ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਐਲਾਨੇ ਗਏ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੇ ਅੱਜ ਆਪਣੇ ਵਰਕਰਾਂ ਨਾਲ ਵਿਸ਼ੇਸ਼ ਮੀਟਿੰਗ ਰੱਖੀ। ਇਸ ਮੀਟਿੰਗ ਨੇ ਦੇਖਦਿਆਂ ਦੇਖਦਿਆਂ ਵਿਸ਼ਾਲ ਰੈਲੀ ਦਾ ਰੂਪ ਲੈ ਲਿਆ। ਕਾਦੀਆਂ ਪਹੁੰਚਣ ਤੇ ਹਲਕਾ ਇੰਚਾਰਜ ਗੁਰਇਕਬਾਲ ਸਿੰਘ ਮਾਹਲ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਦਲਜੀਤ ਸਿੰਘ ਚੀਮਾ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੀਟਿੰਗ ਵਿੱਚ ਵੱਡੀ ਗਿਣਤੀ ਵਿੱਚ ਵਰਕਰ ਹਾਜ਼ਰ ਹੋਏ ਅਤੇ ਉਹਨਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਗੁਰਇਕਬਾਲ ਸਿੰਘ ਮਾਹਲ ਨੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਵਿਸ਼ਵਾਸ ਦਿਲਾਇਆ ਕਿ ਅਸੀਂ ਤੁਹਾਨੂੰ ਵੱਡੀ ਗਿਣਤੀ ਨਾਲ ਕਾਮਯਾਬ ਕਰਾਂਗੇ।
ਤੇ ਲੁੱਟ ਦੇ ਪੈਸੇ ਲਾ ਕੇ ਅਗਲੇ ਚੈਲੰਜ ਕਰਦੇ ਨੇ ਮੁੜ ਕੇ ਇਲੈਕਸ਼ਨ 'ਚ ਕਿ ਇਹਨਾਂ ਲੋਕਾਂ ਨੂੰ ਤੇ ਮੈਂ ਐਵੇਂ ਖਰੀਦ ਲੈਣਾ। ਹੁਣ ਆਪਾਂ ਤਹੱਈਆ ਕਰਨਾ ਕਿ ਕਿਸੇ ਦੇ ਕੋਲ ਨਹੀਂ ਵਿਕਣਾ, ਆਪਣੀ ਜ਼ਮੀਰ ਜਿਹੜੀ ਹੈ ਜਗਾ ਕੇ ਜ਼ਮੀਰ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਣੀਆਂ, ਚੀਮਾ ਸਾਹਿਬ ਨੂੰ ਲੋਕ ਸਭਾ ਦੇ ਵਿੱਚ ਭੇਜਣਾ। ਅਸੀਂ ਪਿਆਰ ਵੀ ਕਰਨਾ ਬਹੁਤ ਜਾਣਦੇ ਆ ਸਾਰੇ ਹੀ, ਮੈਂ ਆਪਣੀ ਗੱਲ ਨਹੀਂ ਕਰਦਾ, ਤੁਸੀਂ ਸਾਰੇ ਵੀ ਹਲਕੇ ਵਾਲੇ ਮੇਰੇ, ਕਿਉਂਕਿ ਅਸੀਂ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਮੰਨਦੇ ਆ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ ਨਵਾ, ਮਿਠਾਸ ਜਿਹੜੀ ਹੈ ਨੀਵੇਂ ਹੋਣ ਚ ਹੈ। ਤੱਕੜੀ 'ਚ ਰੱਖ ਕੇ ਤੋਲਿਆ ਜਾਏ ਤੇ ਤਾਂ ਵੀ ਨੀਵਾਂ ਬੰਨਾ ਜਿਹੜਾ ਭਾਰਾ ਗਿਣਿਆ ਜਾਂਦਾ। ਪਰ ਅਸੀਂ ਗੁਰੂ ਗੋਬਿੰਦ ਸਿੰਘ ਦੀ ਬਾਣੀ ਵੀ ਪੜ੍ਹਦੇ ਹਾਂ ਕਿ ਜੇ ਗੱਲਬਾਤ ਨਾਲ ਕੋਈ ਮਸਲਾ ਨਾ ਹੱਲ ਹੋਏ ਤੇ ਕਿਰਪਾਨ ਦੇ ਦਸਤੇ ਨੂੰ ਹੱਥ ਪਾਉਣਾ ਵੀ ਕੋਈ ਗੁਨਾਹ ਨਹੀਂ ਹੈ। ਚੂੰ ਕਾਰ ਅਜਾ ਹਮ ਹੀਲਤੇ ਦਰ ਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਕਿ ਸਾਨੂੰ ਉਹ ਵੀ ਪ੍ਰਮਾਤਮਾ ਨੇ ਸਿਖਾਇਆ, ਜੇ ਕੋਈ ਧੱਕਾ ਕਰੇਗਾ, ਮੈਂ ਉਦੋਂ ਵੀ ਕਿਹਾ ਸੀ ਨੌਸ਼ਹਿਰੇ ਕਿ ਕੋਈ ਸੱਤ ਪੰਜ ਕਰੇਗਾ ਤੇ ਕਿਸੇ ਕੋਲੋਂ ਘਬਰਾਉਣ ਦੀ ਲੋੜ ਨਹੀਂ, ਪੰਜਾਂ ਮਿੰਟਾਂ ਦੇ ਵਿੱਚ ਤੁਹਾਡੇ ਕੋਲ ਪਹੁੰਚਾਂਗਾ ਤੇ ਪੂਰਾ ਖੰਡਾ ਖੜਕਾਵਾਂਗੇ, ਤੁਹਾਨੂੰ ਫਿਕਰ ਕਰਨ ਦੀ ਲੋੜ ਕੋਈ ਨਹੀਂ।
ਬੋਲੇ ਸੋ ਨਿਹਾਲ।
ਮੈਂ ਬੇਨਤੀ ਕਰਦਾ ਚੀਮਾ ਸਾਹਿਬ ਨੂੰ ਕਿ ਉਹ ਆਉਣ, ਆਣ ਕੇ ਆਪਣੇ ਵਿਚਾਰ ਤੁਹਾਡੇ ਸਾਰਿਆਂ ਨਾਲ ਸਾਂਝੇ ਕਰਨ, ਆਪਣੇ ਤਜਰਬੇ ਸਾਂਝੇ ਕਰਨ। ਡਾਕਟਰ ਦਲਜੀਤ ਸਿੰਘ ਜੀ ਚੀਮਾ, ਉਮੀਦਵਾਰ ਲੋਕ ਸਭਾ ਹਲਕਾ ਗੁਰਦਾਸਪੁਰ, ਬਿਕਮਿੰਗ ਮੈਂਬਰ ਪਾਰਲੀਮੈਂਟ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ।
ਇਸ ਹਲਕੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਇੰਚਾਰਜ, ਪਾਰਟੀ ਦੇ ਬਹੁਤ ਹੀ ਮਿਹਨਤੀ ਆਗੂ, ਮੇਰੇ ਬਹੁਤ ਪਿਆਰੇ ਅਜੀਜ਼ ਸਰਦਾਰ ਗੁਰਇਕਬਾਲ ਸਿੰਘ ਜੀ ਮਾਹਲ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਮੈਂਬਰ ਜਿਹੜੇ ਬੋਲ ਕੇ ਜ਼ਰੂਰੀ ਰੁਝੇਵੇਂ ਕਰਕੇ ਚਲੇ ਗਏ, ਮੇਰੇ ਪੁਰਾਣੇ ਸਾਥੀ ਸਰਦਾਰ ਸੁਰਜੀਤ ਸਿੰਘ ਜੀ ਤੁਗਲਵਾਲਾ ਸਾਹਿਬ, ਗੁਰਦਾਸਪੁਰ ਜ਼ਿਲ੍ਹੇ ਦੇ ਬਹੁਤ ਹੀ ਐਨਰਜੈਟਿਕ, ਬਹੁਤ ਹੀ ਮਿਹਨਤੀ ਤੇ ਅਗਾਂਹਵਧੂ ਸਾਡੇ ਪ੍ਰਧਾਨ ਸਾਹਿਬ ਰਮਨ ਸੰਧੂ ਜੀ, ਸਾਡੇ ਸਤਿਕਾਰਯੋਗ ਭਾਊ ਜੀ ਦਾ, ਸਰਦਾਰ ਜਰਨੈਲ ਸਿੰਘ ਜੀ ਦਾ ਔਰ ਆਪਣੇ ਬਹੁਤ ਹੀ ਪਿਆਰੇ ਅਜੀਜ਼ ਹੈ ਸਰਦਾਰ ਗੁਰਇਕਬਾਲ ਸਿੰਘ ਜੀ ਮਾਹਲ ਸਾਹਿਬ ਦਾ ਔਰ ਸਾਰੀ ਇਹਨਾਂ ਦੀ ਸਹਿਯੋਗੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਮੈਂ ਤਾਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਪ੍ਰੋਗਰਾਮ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਵਰਕਰ ਮੀਟਿੰਗ ਹਲਕੇ ਦੀ ਕਰ ਲਈ, ਪਰ ਤੁਹਾਡੀ ਗਿਣਤੀ ਵੀ ਦੇਖ ਰਿਹਾ, ਤੁਹਾਡਾ ਜੋਸ਼ ਵੀ ਦੇਖ ਰਿਹਾ ਕਿ ਇਹਨਾਂ ਦਾ ਮੈਂ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਹਦੇ ਨਾਲ ਧੰਨਵਾਦ ਕਰਾਂ ਕਿ ਇਸ ਛੋਟੀ ਜਿਹੀ ਮੀਟਿੰਗ ਨੂੰ ਤੁਸੀਂ ਵੱਡੀ ਰੈਲੀ ਦੇ ਵਿੱਚ ਤਬਦੀਲ ਕਰ ਦਿੱਤਾ।
ਬੋਲੇ ਸੋ ਨਿਹਾਲ।
ਮਾਹਲ ਪਰਿਵਾਰ ਦੇ ਨਾਲ ਸਾਡਾ ਬਹੁਤ ਪੁਰਾਣਾ ਰਿਸ਼ਤਾ, ਦਹਾਕਿਆਂ ਦੀ ਪੁਰਾਣੀ ਸਾਂਝ ਆ। ਦੁੱਖ ਸੁੱਖ ਦੇ ਵਿੱਚ ਵੀ ਲੰਬੇ ਸਮੇਂ ਤੋਂ ਆਪਸ ਦੇ ਵਿੱਚ ਰਿਸ਼ਤੇਦਾਰਾਂ ਵਾਂਗੂ ਵਰਤਦੇ ਹਾਂ। ਪਾਰਟੀ ਦੇ ਵਿੱਚ ਵੀ ਇੱਕ ਦੂਜੇ ਦੇ ਨਾਲ ਸਾਡਾ ਹਮੇਸ਼ਾ ਬਹੁਤ ਵੱਡਾ ਸਹਿਯੋਗ ਰਿਹਾ, ਉਹ ਆਪ ਜ਼ਿਕਰ ਕਰਕੇ ਗਏ। ਔਰ ਮੈਨੂੰ ਇਸ ਗੱਲ ਦਾ ਬਹੁਤ ਵੱਡਾ ਮਾਣ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਅੱਜ ਸਾਡੇ ਵਿੱਚ ਭਾਵੇਂ ਨਹੀਂ, ਪਰ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਤੇ ਔਖੇ ਮੋਰਚੇ ਦੇ ਉੱਤੇ ਕਿਸੇ ਬੰਦੇ ਦੀ ਲੋੜ ਪੈਂਦੀ ਸੀ ਤੇ ਬਾਦਲ ਸਾਹਿਬ ਬੜੇ ਪਾਰਖੂ ਸਨ। ਪਹਿਲਾਂ ਸਾਨੂੰ ਆਦੇਸ਼ ਹੁੰਦਾ ਸੀ ਕਿ ਤੁਸੀਂ ਕਾਦੀਆਂ ਵਾਲੇ ਸਰਦਾਰ ਜਰਨੈਲ ਸਿੰਘ ਹਰਾਂ ਨੂੰ ਬੁਲਾ ਲਓ ਕਿ ਆਪਣੀ ਸਾਰੀ ਟੀਮ ਲੈ ਕੇ ਹਰਿਆਣੇ ਦੇ ਵਿੱਚ ਫਲਾਣੀ ਜਗ੍ਹਾ ਪਹੁੰਚ ਜਾਣ, ਦਿੱਲੀ ਦੇ ਵਿੱਚ ਫਲਾਣੀ ਜਗ੍ਹਾ ਪਹੁੰਚ ਜਾਣ ਜਾਂ ਪੰਜਾਬ ਦੇ ਵਿੱਚ ਫਲਾਣੀ ਜਗ੍ਹਾ ਪਹੁੰਚ ਜਾਣ, ਤੇ ਇੱਕ ਨਾਮ ਜਿਹੜਾ ਸਭ ਤੋਂ ਪਹਿਲਾਂ ਉਹਨਾਂ ਦੀ ਜ਼ੁਬਾਨ ਦੇ ਵਿੱਚ ਆਉਂਦਾ ਸੀ ਕਿਸੇ ਔਖੇ ਮੋਰਚੇ ਵਾਸਤੇ, ਜਿੱਥੇ ਤਣਾਅ ਹੋਣਾ ਹੋਵੇ, ਜਿੱਥੇ ਡਟਣ ਦੀ ਜ਼ਰੂਰਤ ਹੋਵੇ, ਜਿੱਥੇ ਡਰ ਹੁੰਦਾ ਸੀ ਕਿ ਕੋਈ ਵੱਡਾ ਖਤਰਾ ਨਾ ਪੈਦਾ ਹੋ ਜਾਵੇ, ਉੱਥੇ ਉਹ ਹਮੇਸ਼ਾ ਯਾਦ ਕਰਦੇ ਹੁੰਦੇ ਸੀ ਸਰਦਾਰ ਜਰਨੈਲ ਸਿੰਘ ਜੀ ਮਾਹਲ ਸਾਹਿਬ।
ਬੋਲੇ।
ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ, ਬਹੁਤ ਵੱਡਾ ਰੱਬ ਵਰਗਾ ਵਿਸ਼ਵਾਸ ਜਿਹੜਾ ਇਹਨਾਂ ਆਗੂਆਂ ਦਾ ਔਰ ਸਾਡਾ ਸਾਰਿਆਂ ਦਾ, ਉਹ ਗੁਰਇਕਬਾਲ ਸਿੰਘ ਮਾਹਲ ਦੇ ਉੱਤੇ ਹੈ। ਔਰ ਤੁਹਾਡਾ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਜਿਹੜੀ ਪਿਛਲੀ ਇਲੈਕਸ਼ਨ ਸੀ ਉਹਦੇ ਵਿੱਚ ਹਵਾ ਸਾਡੇ ਬਹੁਤ ਉਲਟ ਸੀ, ਇੱਥੋਂ ਤੱਕ ਉਲਟ ਸੀ ਕਿ ਬਾਦਲ ਸਾਹਿਬ ਵੀ ਜਿਹੜੀ ਹੈ ਪਹਿਲਾਂ ਆਪਣੀ ਸੀਟ ਇੱਕ ਵਾਰੀ ਲੂਜ਼ ਕਰ ਗਏ, ਐਤਕੀ ਵੀ ਵੱਡੇ ਵੱਡੇ ਲੀਡਰ ਸਾਰੇ ਲੂਜ਼ ਕਰ ਗਏ, ਪਰ ਜਿਹੜਾ ਇੱਥੇ ਮੁਕਾਬਲਾ ਹੋਇਆ, ਇਹ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਇੱਥੇ ਫਿਰ ਵੀ ਤੁਸੀਂ ਬਰਾਬਰ ਦੀ ਟੱਕਰ ਜਿਹੜੀ ਹੈ ਉਹ ਕਾਦੀਆਂ ਹਲਕੇ ਦੇ ਵਿੱਚ ਦਿੱਤੀ। ਬੋਲੇ। ਇਹ ਹੈ ਕਿ ਪਹਿਲਾਂ ਤੇ ਮੈਂ ਪਾਰਟੀ ਦਾ ਧੰਨਵਾਦ ਕਰਦਾ ਔਰ ਨੌ ਹਲਕਿਆਂ ਦੇ ਆਪਣੇ ਸਾਥੀਆਂ ਦਾ ਧੰਨਵਾਦ ਕਰਦਾ, ਜ਼ਿਲ੍ਹਾ ਜਥੇਦਾਰ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਰਲ ਕੇ ਮੈਨੂੰ ਸਾਂਝੇ ਉਮੀਦਵਾਰ ਦੇ ਉੱਤੇ ਤੌਰ ਤੇ ਇੱਥੇ ਆਉਣ ਦਾ ਹੁਕਮ ਦਿੱਤਾ ਸੀ। ਸੋ ਇਹਨਾਂ ਦੇ ਹੁਕਮ ਦੇ ਸਦਕਾ ਅੱਜ ਮੈਂ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਚੋਣ ਲੜ। ਔਰ ਦੂਜੀ ਮੈਨੂੰ ਖੁਸ਼ੀ ਹੈ ਕਿ ਜਿਸ ਦਿਨ ਦਾ ਮੈਂ ਇੱਥੇ ਆਇਆ, ਸਾਰੇ ਹੀ ਇਲਾਕਿਆਂ ਦੇ ਵਿੱਚ ਸਾਰੇ ਵਰਕਰ ਬੜੀ ਚੜ੍ਹਦੀ ਕਲਾ ਦੇ ਨਾਲ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਦੇ ਵਿੱਚ ਲੱਗੇ ਹੋਏ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜਿਹੜਾ ਕੈਂਡੀਡੇਟ ਆਉਂਦੇ ਰਹੇ ਆ, ਲੋਕੀ ਤਾਂ ਉਹਨਾਂ ਨੂੰ ਸ਼ਾਨ ਨਾਲ ਜਿਤਾ ਦਿੰਦੇ ਰਹੇ ਆ, ਲੇਕਿਨ ਤਿੰਨ ਚਾਰ ਟਰਮਾਂ ਤੋਂ ਕੋਈ ਨਾ ਕੋਈ ਫਿਲਮ ਸਟਾਰ ਇੱਥੇ ਆ ਕੇ ਚੋਣ ਲੜ ਜਾਂਦਾ ਸੀ ਔਰ ਇਲਾਕੇ ਦੀ ਆਵਾਜ਼ ਉਠਾਉਣ ਵਾਲਾ ਨਾ ਕੋਈ ਇੱਥੇ ਹੁੰਦਾ ਸੀ, ਨਾ ਸੰਸਦ ਦੇ ਵਿੱਚ ਪਹੁੰਚਦਾ ਸੀ। ਲੋਕੀ ਮਹਿਸੂਸ ਕਰਦੇ ਸੀ ਕਿ ਸਾਡੇ ਨਾਲ ਵਾਰ-ਵਾਰ ਧੋਖਾ ਹੋ ਰਿਹਾ। ਇਸ ਕਰਕੇ ਹੁਣ ਮੈਂ ਇੱਥੇ ਆਇਆ ਤੇ ਲੋਕਾਂ ਨੇ ਬੜਾ ਪੋਜ਼ਿਟਿਵਲੀ ਉਹਨੂੰ ਰਿਸਪੌਂਡ ਕੀਤਾ ਕਿ ਕੋਈ ਨਾ ਕੋਈ ਇਹੋ ਜਿਹਾ ਵਿਅਕਤੀ ਜਿਹੜਾ ਇਸ ਜ਼ਿਲ੍ਹੇ ਦਾ ਜੰਮਪਲ ਹੈ, ਉਹ ਸਾਡੀ ਆਵਾਜ਼ ਜਾ ਕੇ ਉੱਥੇ ਉਠਾਏਗਾ, ਕਿਉਂਕਿ ਇਹ ਜਿਹੜਾ ਇਲਾਕਾ ਹੈ ਸਰਹੱਦੀ ਇਲਾਕਾ, ਕੰਢੀ ਦਾ ਇਲਾਕਾ, ਬਹੁਤ ਵੱਡੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ, ਬਹੁਤ ਸਾਰਾ ਇਲਾਕਾ ਬੜਾ ਪਛੜਿਆ ਹੋਇਆ ਇਲਾਕਾ, ਤੇ ਇੱਥੇ ਇੰਨੇ ਇੰਨੇ ਲੰਬਾ ਸਮਾਂ ਐਮਪੀ ਰਹਿ ਕੇ ਜੋ ਰਿਜ਼ਲਟ ਦਿਖਾਉਣੇ ਚਾਹੀਦੇ ਸੀ ਮੇਰੇ ਤੋਂ ਪਹਿਲੇ ਜਿਹੜੇ ਐਮਪੀ ਸਾਹਿਬਾਨ ਨੂੰ, ਉਹਨਾਂ ਨੇ ਬਹੁਤ ਵੱਡੀ ਜਿਹੜੀ ਮੈਂ ਸਮਝਦਾ ਕਿ ਇਲਾਕੇ ਦੇ ਨਾਲ ਇਹਦੀ ਬੇਕਦਰੀ ਕੀਤੀ ਹੈ। ਤੇ ਮੇਰਾ ਹੁਣ ਤਹੱਈਆ ਹੈ ਕਿ ਜਿਹੜਾ ਇਲਾਕਾ ਮੇਰੇ ਸਿਰ ਤੇ ਹੱਥ ਰੱਖੇ ਤੇ ਅਸੀਂ ਕੰਢੀ ਦੇ ਇਲਾਕੇ ਵਾਸਤੇ ਵੀ, ਜਿਹੜਾ ਸਰਹੱਦੀ ਇਲਾਕਾ ਹੈ, ਜਿਹੜੀ ਕੰਡਿਆਲੀ ਤਾਰ ਤੋਂ ਪਾਰ ਕਿਸਾਨਾਂ ਦੀ ਜ਼ਮੀਨ ਹੈ, ਔਰ ਜੋ ਸ਼੍ਰੋਮਣੀ ਅਕਾਲੀ ਦਲ ਨੇ ਸਟੈਂਡ ਲਿਆ ਕਿਸਾਨਾਂ ਦੇ ਹੱਕ ਦੇ ਵਿੱਚ, ਵਪਾਰੀਆਂ ਦੇ ਹੱਕ ਦੇ ਵਿੱਚ, ਜਿਹੜੇ ਸਿੱਖੀ ਮਸਲਿਆਂ ਦੇ ਹੱਕ ਦੇ ਵਿੱਚ, ਪੰਥਕ ਇਸ਼ੂ ਦੇ ਵਾਸਤੇ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਡਟ ਕੇ ਪਹਿਰਾ
ਔਰ ਤੁਹਾਡਾ ਅੱਜ ਪਹਿਲਾ ਗੇੜਾ ਕਾਦੀਆਂ ਦੇ ਵਿੱਚ ਕਿਸ ਤਰ੍ਹਾਂ ਲੱਗਾ ਕਿ ਰੈਲੀ ਮੀਟਿੰਗ ਨੂੰ ਰੈਲੀ ਦੇ?
ਦੇਖੋ, ਤੁਹਾਡੇ ਸਾਹਮਣੇ ਆ ਕਿ ਅਸੀਂ ਤਾਂ ਇੱਕ ਵਰਕਰ ਮੀਟਿੰਗ ਰੱਖੀ ਸੀ ਹਾਲੇ ਇੰਟਰੋਡਕਟਰੀ, ਤੇ ਇਕੱਠ ਤੁਸੀਂ ਦੇਖ ਲਿਆ, ਇਹੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਕਿਉਂਕਿ ਲੋਕੀ ਜਿਹੜਾ ਗੁਪਤ ਸਮਝੌਤਾ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਕੀਤਾ, ਇਹ ਪਾਰਟੀਆਂ ਸਮਝਦੀਆਂ ਕਿ ਸ਼ਾਇਦ ਲੋਕਾਂ ਨੂੰ ਸਮਝ ਨਹੀਂ ਆਉਂਦੀ ਤੇ ਅਸੀਂ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਲਵਾਂ। ਪਰ ਜਦੋਂ ਲੋਕੀ ਦੇਖਦੇ ਆ ਕਿ ਦਿੱਲੀ ਜਾ ਕੇ ਉੱਥੇ ਕੇਜਰੀਵਾਲ ਵੀ ਬੈਠਾ ਹੁੰਦਾ ਸੀ, ਭਗਵੰਤ ਮਾਨ ਵੀ ਬੈਠਾ ਹੁੰਦਾ ਸੀ, ਕਾਂਗਰਸ ਦੇ ਕੌਮੀ ਪ੍ਰਧਾਨ ਖੜਗੇ ਸਾਹਿਬ ਵੀ ਸੀ, ਸੋਨੀਆ ਗਾਂਧੀ ਵੀ ਸੀ, ਰਾਹੁਲ ਗਾਂਧੀ ਵੀ ਸੀ, ਉੱਥੇ ਅੱਧੀਆਂ ਅੱਧੀਆਂ ਸੀਟਾਂ ਤੇ ਲੜਦੇ ਪਏ ਹੋ, ਬਾਕੀ ਸੂਬਿਆਂ 'ਚ ਸੀਟਾਂ ਰਲ ਕੇ ਲੜਦੇ ਪਏ, ਤੇ ਪੰਜਾਬ ਦੇ ਵਿੱਚ ਆ ਕੇ ਤੁਸੀਂ ਕਹਿੰਦੇ ਹੋ ਅਸੀਂ ਵੱਖਰੇ ਵੱਖਰੇ, ਕਿਉਂਕਿ ਦੋਨਾਂ ਦੀ ਨੈਗੇਟਿਵਿਟੀ ਇੰਨੀ ਹੈ ਕਿ ਉਹ ਸ਼ੋਅ ਇਹ ਕਰਨਾ ਚਾਹੁੰਦੇ ਆ ਵੀ ਅਸੀਂ ਇਕੱਠੇ ਨਹੀਂ। ਜੇ ਦੋਨੇ ਅਸੀਂ ਇਕੱਠੇ ਹੋ ਗਏ ਤਾਂ ਲੋਕੀ ਬਿਲਕੁਲ ਹੀ ਸਾਨੂੰ ਜਿਹੜਾ ਸਫਾਇਆ ਕਰ ਦੇਣਗੇ। ਪਰ ਲੋਕੀ ਚੰਗੀ ਤਰ੍ਹਾਂ ਸਮਝ ਗਏ ਆ ਕਿ ਇਹ ਜਿਹੜੇ ਗੁਪਤ ਸਮਝੌਤੇ ਆ, ਇਹਦੇ ਵਿੱਚੋਂ ਪੰਜਾਬ ਨੂੰ ਮਿਲਣ ਵਾਲਾ ਕੁਛ ਨਹੀਂ।
ਔਰ ਬੀਜੇਪੀ ਨੂੰ ਕਿਸ ਨੇਤਰੇ ਤੁਸੀਂ?
ਇੱਥੇ ਲੋਕੀ ਪਿੰਡਾਂ 'ਚ ਨਹੀਂ ਵੜਨ ਦੇ। ਇੱਕ ਵੀ ਥਾਂ ਤੇ ਦੇਖ ਲਓ। ਪਹਿਲੀ ਗੱਲ ਤਾਂ ਬੀਜੇਪੀ ਜਿਹੜੀ ਹੈ ਇਹ ਦਮਗਜੇ ਤੇ ਬਹੁਤ ਮਾਰਦੀ ਸੀ ਅਸੀਂ ਇਕੱਲਿਆਂ ਲੜਨਾ, ਤੇ ਕੈਂਡੀਡੇਟ ਤਾਂ ਹੁਣ ਲੱਭ ਲੱਭ ਕੇ ਦੂਜੇ ਪਾਰਟੀ ਲਿਆਉਂਦੇ ਪਏ ਆ। ਜੇ ਕੈਂਡੀਡੇਟ ਹੀ ਤੁਹਾਡੇ ਕੋਲੇ ਆਪਣੇ ਨਹੀਂ ਹੈਗੇ ਤੇ ਤੁਸੀਂ ਪੰਜਾਬ ਨੂੰ ਫੇਰ ਅੱਗੇ ਵੀ ਹੁਣ ਇਹੋ ਜਿਹੇ ਕੈਂਡੀਡੇਟ ਤੁਸੀਂ ਦਿੱਤੇ ਆ, ਉਹ ਬਾਅਦ ਚ ਫੇਰ ਜੇ ਕੋਈ ਉਹਨਾਂ ਚੋਂ ਜਿਹੜੇ ਹੁਣ ਖੜੇ ਆ ਇੱਥੇ ਕੋਈ ਜਿੱਤਣ ਵਾਲੇ ਨਹੀਂ, ਤੇ ਹਾਰਨ ਤੋਂ ਬਾਅਦ ਇਹਨਾਂ ਨੇ ਫੇਰ ਆਪੋ ਆਪਣੇ ਥਾਵਾਂ ਤੇ ਚਲੇ ਜਾਣਾ ਤੇ ਲੋਕਾਂ ਦੇ ਨਾਲ ਫੇਰ ਜਿਹੜਾ ਵਰਕਰਾਂ ਦੇ ਨਾਲ ਵੀ ਧੋਖਾ ਹੁੰਦਾ।
ਸਰ, ਜੇ ਜਿੱਤ
ਆਰ ਹੈ ਕਿਸਾਨੀ ਆ, ਉਹਨੂੰ ਬਹੁਤ ਵੱਡੀ ਰਾਹਤ। ਇੱਕ ਬਾਰਡਰ ਏਰੀਆ ਵਾਸਤੇ ਤੇ ਕੰਢੀ ਏਰੀਆ ਵਾਸਤੇ ਡਿਵੈਲਪਮੈਂਟ ਬੋਰਡ ਨੈਸ਼ਨਲ ਲੈਵਲ ਦੇ ਉੱਤੇ ਬਣਨੇ ਚਾਹੀਦੇ, ਕਿਉਂਕਿ ਇਹਨਾਂ ਦੀਆਂ ਬਹੁਤ ਵੱਡੀਆਂ ਸਮੱਸਿਆਵਾਂ ਨੇ। ਇੱਥੇ ਸਪੈਸ਼ਲ ਗ੍ਰਾਂਟਸ ਇਹਨਾਂ ਨੂੰ ਮਿਲਣੀਆਂ ਚਾਹੀਦੀਆਂ ਔਰ ਜੋ ਪੈਕੇਜ ਜੰਮੂ 'ਚ ਮਿਲ ਰਿਹਾ, ਜੋ ਪੈਕੇਜ ਹਿਮਾਚਲ 'ਚ ਮਿਲ ਰਿਹਾ, ਉਹ ਪੰਜਾਬ ਦੀ ਵੀ ਇੰਡਸਟਰੀ ਜਿਹੜੀ ਸਰਹੱਦੀ ਏਰੀਆ ਦੀ ਹੈ ਸਾਰੀ, ਉਹਨਾਂ ਨੂੰ ਵੀ ਮਿਲਣਾ ਚਾਹੀਦਾ, ਤਾਂ ਜੋ ਇੱਥੇ ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ ਤੇ ਜਿਹੜਾ ਆਰਥਿਕ ਪੱਧਰ ਹੈ ਲੋਕਾਂ ਦਾ ਉਹ ਉੱਚਾ ਉੱਠ ਸਕੇ।
ਔਰ ਲੰਮੇ ਸਮੇਂ ਤੋਂ ਹਲਕੇ ਦੇ ਵਿੱਚ।
ਲਾਈਨ ਵੀ ਹੈ, ਮੈਂ ਸਪੋਰਟਸ ਦੀ ਵੀ ਗੱਲ ਕੀਤੀ ਹੈ। ਰੇਲਵੇ ਲਾਈਨ ਤੇ ਵੱਡਾ ਪ੍ਰੋਜੈਕਟ ਹੈ ਨਾ, ਇਹਨਾਂ ਨੇ ਕੀ ਦੇਣਾ ਸੀਗਾ। ਮੈਂ ਸਟੇਜ ਤੇ ਗੱਲ ਕੀਤੀ ਕਿ ਕਿੰਨੇ ਓਲੰਪੀਅਨ ਆ ਹਾਕੀ ਦੇ ਜਿਹਦੇ ਨਾਲ ਸੰਬੰਧਿਤ, ਕਿੰਨੇ ਹੋਰ ਇੰਟਰਨੈਸ਼ਨਲ ਪਲੇਅਰ ਆ, ਤੇ ਖੇਡਣ ਵਾਸਤੇ ਜਾਣਾ ਪੈਂਦਾ ਸਾਰਿਆਂ ਨੂੰ ਐਸਟ੍ਰੋ ਟਰਫ ਜਲੰਧਰ ਜਾਂ ਪਟਿਆਲੇ। ਤੇ ਜੇ ਇੰਨੇ ਸਾਲਾਂ ਦੇ ਵਿੱਚ ਇੱਕ ਅਸੀਂ- ਅਸੀਂ ਇੰਟਰਨੈਸ਼ਨਲ ਲੈਵਲ ਦਾ ਉਸ ਜ਼ਿਲ੍ਹੇ ਦੇ ਵਿੱਚ ਜਿੱਥੇ ਏਡੇ ਏਡੇ ਵੱਡੇ ਖਿਡਾਰੀ ਹੋਏ ਨੇ, ਅਸੀਂ ਇੱਕ ਸਟੇਡੀਅਮ ਨਹੀਂ ਦੇ ਸਕੇ, ਤੇ ਇਹ ਵੱਡੇ ਪ੍ਰੋਜੈਕਟ ਤਾਂ ਇਹਨਾਂ ਨੇ ਕਿੱਥੇ ਦੇਣੇ ਸੀ। ਪਰ ਹੁਣ ਅਸੀਂ ਸਾਰੀਆਂ ਚੀਜ਼ਾਂ ਵਾਸਤੇ ਇਸ ਇਲਾਕੇ ਵਾਸਤੇ ਸੰਘਰਸ਼ ਕਰ ਇਹ ਉਹਨਾਂ ਦੀਆਂ ਅੱਖਾਂ ਖੋਲ ਦੇਣੀਆਂ ਇਸ ਮੀਟਿੰਗ ਨੇ ਆਪਣੇ ਆਪ।
ਵੈਸਾ।
ਵੈਸੇ ਤਾਂ ਪਹਿਲਾਂ ਹੀ ਉਹਨਾਂ ਕੋਲ ਕੈਂਡੀਡੇਟ ਨਹੀਂ ਡਿਸਾਈਡ ਹੋ ਰਿਹਾ, ਪਰ ਇਹ ਜਿਹੜੀ ਅੱਜ ਦੀ ਚੀਜ਼ ਹੈਗੀ ਹੈ, ਇਹ ਉਹਨਾਂ ਵਾਸਤੇ ਸੁਨੇਹਾ ਵੀ ਲੋਕਾਂ ਦਾ ਜਿਹੜਾ ਫੈਸਲਾ ਹੋ ਚੁੱਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਦੱਸਿਆ ਕਿ ਸਾਡੀ ਪਾਰਟੀ ਨੇ ਬਹੁਤ ਵਧੀਆ ਉਮੀਦਵਾਰ ਸਾਨੂੰ ਦਿੱਤੇ ਨੇ, ਜਿਹਦਾ ਉਤਸ਼ਾਹ ਤੁਸੀਂ ਅੱਜ ਦੇਖ ਲਿਆ। ਇੱਕ ਆਪਾਂ ਵਰਕਰ ਮੀਟਿੰਗ ਰੱਖੀ, ਚੀਮਾ ਸਾਹਿਬ ਕਹਿੰਦੇ ਸੀ ਕਿ ਸਰਕਲ ਪ੍ਰਧਾਨ ਸੱਦਣੇ ਨੇ, ਸੁਨਾਹ ਦੇਣੇ ਨੇ। ਆਹ ਸਰਕਲ ਪ੍ਰਧਾਨਾਂ ਨੂੰ ਹੀ ਸੁਨਾਹ ਦਿੱਤੇ ਨੇ, ਪਰ ਆਪ ਆਪ ਮੁਹਾਰੇ ਲੋਕੀ ਇੱਕ ਦੂਜੇ ਕੋਲ ਸੁਨਾਹ ਤੋਂ ਸੁਨਾਹ, ਸੁਨਾਹ ਤੋਂ ਸੁਨਾਹ, ਲੋਕੀ ਵੇਖੋ ਰੈਲੀ ਬਣ ਗਈ। ਲੋਕਾਂ ਦਾ ਉਤਸ਼ਾਹ ਬਹੁਤ ਵੱਡਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਇਸ ਵਾਰ, ਕਿਉਂਕਿ ਬੜੇ ਲੰਮੇ ਸਮੇਂ ਬਾਅਦ ਲੋਕ ਸਭਾ ਦੀ ਵੋਟ ਤੱਕੜੀ ਦੇ ਪਾਉਣ ਦਾ ਲੋਕਾਂ ਨੂੰ ਮੌਕਾ ਮਿਲ ਰਿਹਾ ਹੈ। ਕਿਉਂਕਿ ਪਹਿਲਾਂ ਤੇ ਤੁਸੀਂ ਜਾਣਦੇ ਹੋ ਸਮਝੌਤਿਆਂ ਦੇ ਤਹਿਤ ਬਾਹਰੋਂ ਉਮੀਦਵਾਰ ਆਉਂਦੇ ਸੀ, ਵੋਟਾਂ ਲੈ ਕੇ ਚਲੇ ਜਾਂਦੇ ਸੀ, ਕੋਈ ਕੰਮ ਨਹੀਂ ਹੁੰਦਾ। ਜਿਸ ਤਰ੍ਹਾਂ ਹੁਣ ਸਾਡੇ ਚੀਮਾ ਸਾਹਿਬ ਨੇ, ਸਾਨੂੰ ਵਿਸ਼ਵਾਸ ਹੈ ਕਿ ਉਹ ਉਹੋ ਹੀ ਵਾਅਦਾ ਕਰਨਗੇ ਜਿਹੜਾ ਉਹ ਪੂਰਾ ਕਰਨਗੇ। ਤੁਹਾਂ ਸਾਰਿਆਂ ਵੇਖ ਵੀ ਲਿਆ ਉਹਨਾਂ ਦੀ ਗੱਲਬਾਤ ਤੋਂ, ਤੇ ਇਹ ਵਿਸ਼ਵਾਸ ਦੇ ਨਾਲ ਅਸੀਂ ਵੋਟਾਂ ਪਾਵਾਂਗੇ ਤੇ ਕਾਦੀਆਂ ਹਲਕੇ 'ਚ ਵੱਧ ਤੋਂ ਵੱਧ ਲੀਡ ਦਵਾਵਾਂਗੇ ਸਾਰੇ ਜ਼ਿਲ੍ਹੇ ਨਾਲੋਂ ਵੱਧ। ਇਹ ਗੱਲ ਦਾ ਮੈਂ ਵਿਸ਼ਵਾਸ।